ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਘੋੜਾ ਤੇ ਇੱਕ ਘੋੜੀ ਸੇਲ ਦੇ ਲਈ ਲੈ ਕੇ ਆਏ ਹਾਂ। ਦੋਵੇਂ ਜਾਨਵਰ ਇੱਕੋ ਘਰੇ ਖੜ੍ਹੇ ਹੈਗੇ। ਪਹਿਲੇ ਨੰਬਰ ਤੇ ਹੈਗੀ ਜੀ ਆਪਣੇ ਲਵੇ ਇਹ ਮਾਰਵਾੜੀ ਘੋੜੀ। ਇਹਦੀ ਮਾਰਕਿੰਗ ਦੀ ਜੇ ਆਪਾਂ ਗੱਲ ਕਰੀਏ, ਮਾਲਕ ਵੀਰ ਕਹਿੰਦੇ ਇਹਦੇ ਮੱਥੇ ਫੁੱਲ ਹੈ ਤੇ ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਹੈ, ਪੰਜ ਕਲਿਆਣ ਹੈ ਇਹ। ਬਾਕੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ। ਅਠਵੰਜਾ ਇੰਚ ਇਹਦੀ ਹਾਈਟ ਹੈ, ਪੰਜ ਤੋਂ ਛੇ ਸਾਲ ਇਹਦੀ ਉਮਰ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਅੱਸੀ ਹਜ਼ਾਰ ਰੁਪਈਆ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਖਾਲੀ ਹੈ, ਗੱਭਣ ਹੈ, ਤੁਸੀਂ ਮਾਲਕਾਂ ਤੋਂ ਪੁੱਛ ਸਕਦੇ ਹੋ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਫੋਟੋ ਵੀਡੀਓ ਭੇਜ ਸਕਦੇ ਹੋ ਜੀ। ਬਾਕੀ ਆਪਣੀ ਵੀਡੀਓ ਨੂੰ ਲਾਇਕ ਕਰ ਲਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਬਾਕੀ ਸਾਰੀ ਘੋੜੀ ਜੈਡ ਬਲੈਕ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮੁੱਲ ਇਹਦਾ ਮਾਲਕ ਵੀਰ ਅੱਸੀ ਹਜ਼ਾਰ ਰੁਪਈਆ ਕਰਦੇ ਆ। ਬਾਲ ਭੌਰੀਆਂ ਦੀ ਸਾਫ਼ ਹੈ, ਸਵਾਰੀ ਸਵੂਰੀ ਦੀ ਪਾਸ ਹੈ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਸਵਾਰੀ ਕਰਾਉਂਦੀ ਹੈ ਕਹਿੰਦੇ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਅਤੇ ਅੱਗੇ ਆਪਣੇ ਲਵੇ ਹੈਗਾ ਜੀ ਮਾਰਵਾੜੀ ਘੋੜਾ, ਪੰਜ ਕਲਿਆਣ ਹੈ ਇਹ। ਮਾਲਕ ਵੀਰਾਂ ਦੇ ਸਮ ਚਾਰੇ ਪੈਰ ਚਿੱਟੇ ਤੇ ਮੱਥੇ ਪਟਾ। ਬਾਕੀ ਗਰਦਨ ਗੁਰਦਨ ਸੋਹਣੀ ਆ ਘੋੜੇ ਦੀ ਅਤੇ ਸੱਠ ਇੰਚ ਇਹਦੀ ਹਾਈਟ ਹੈ, ਸੱਤ ਸਾਢੇ ਸੱਤ ਸਾਲ ਇਹਦੀ ਉਮਰ ਹੈ ਜੀ ਅਤੇ ਸੱਠ ਇੰਚ ਇਹਦੀ ਹਾਈਟ ਹੈ, ਸਵਾਰੀ ਦਾ ਪਾਸ ਹੈ, ਬਰੀਡਿੰਗ ਲਈ ਵੀ ਓਕੇ ਆ ਮਾਲਕ ਵੀਰ ਕਹਿੰਦੇ। ਬਾਕੀ ਅੱਸੀ ਹਜ਼ਾਰ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਜੀ। ਕਿਸੇ ਨੂੰ ਇਹ ਪਸੰਦ ਆਉਂਦਾ ਤੇ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਘੋੜਾ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ ਅਤੇ ਬਾਲ ਪੌਰੀਆਂ ਦਾ ਵੀ ਸਾਫ਼ ਹੈ। ਦੋਵੇਂ ਜਾਨਵਰ ਇੱਕੋ ਘਰੇ ਖੜ੍ਹੇ ਆ ਜੀ। ਘੋੜੇ ਦਾ ਵੀ ਮਾਲਕ ਵੀਰ ਅੱਸੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਅਤੇ ਇਹ ਘੋੜੇ ਦਾ ਵੀ। ਬਾਕੀ ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਲਿਓ। ਖੜ੍ਹਨੀ ਖੁੜਨੀ ਦੇਖ ਸਕਦੇ ਹੋ ਤੁਸੀਂ ਘੋੜੇ ਦੀ, ਕੰਨਾਂ ਕੁੰਨਾਂ ਦਾ ਵੀ ਸ਼ੌਕੀਨ ਹੈ। ਅਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਕਰੰਟ ਕਰੰਟ ਪੂਰਾ ਕੱਢਦਾ ਘੋੜਾ ਅਤੇ ਵਾਲ ਫੌਰੀਆਂ ਦਾ ਵੀ ਸਾਫ਼ ਹੈ, ਬਰੀਡਿੰਗ ਵੀ ਕਰਾ ਸਕਦੇ ਹੋ ਤੁਸੀਂ ਇਹ ਤੋਂ ਅਤੇ ਸਵਾਰੀ ਲਈ ਵੀ ਬੈਸਟ ਹੈ ਘੋੜਾ। ਬਾਕੀ ਸੱਤ ਤੋਂ ਸਾਢੇ ਸੱਤ ਸਾਲ ਇਹਦੀ ਉਮਰ ਹੈ। ਅਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਇਕ। ਮਾਲਕਾ ਨੰਬਰ ਚੱਲੀ ਜਾਂਦਾ ਸਕਰੀਨ 'ਤੇ, ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਸਕਦਾ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।